ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਵੀਰੇ, ਆਪਾਂ ਖੜ੍ਹੇ ਹਾਂ ਪਿੰਡ ਜਲੂਰ ਤੇ ਇੱਥੇ ਬਾਈ ਦੀ ਆਪਾਂ ਇੱਕ ਮੱਝ ਦੇਖਣ ਆਏ ਤੇ ਜੋ ਕਿ ਮੱਝ ਨੂੰ ਵੀਰੇ ਮਸਟੈਡ ਹੋਈ ਹੋਈ ਸੀ ਤੇ ਉਹ ਕੱਲ੍ਹ ਵੀ ਇਹਦੇ ਪਰਸੋਂ ਵੀ ਬਾਈ ਨੇ ਟੀਕੇ ਲੋਪਾਂ ਤੋਂ ਲੈ ਗਿਆ ਸੀ ਲਾਲੇ ਤੇ ਤੇ ਅੱਜ ਆਪਾਂ ਦੇਖਣ ਆਏ ਸੀਗੇ ਤੇ ਮੱਝ ਹੁਣ ਠੀਕ ਠਾਕ ਓਕੇ ਆ। ਤੇ ਨਾਲ ਬਾਈ ਕਹਿੰਦਾ ਵੀ ਇੱਕ ਮੱਝ ਵੇਚਣੀ ਆਪਾਂ ਨੇ ਤੇ ਆਪਾਂ ਉਹਦੀ ਵੀਡੀਓ ਪਾਉਣੀ ਆ। ਲਓ ਜੀ ਵੀਰੇ, ਦੇਖੋ ਮੱਝ ਤੁਹਾਨੂੰ ਦਿਖਾ ਰਹੇ ਹਾਂਗੇ, ਜੋ ਕਿ ਮੱਝ ਸੇਲ ਆ ਗਈ। ਤੇ ਮੱਝ ਵੀਰੇ ਸਿੰਗਾਂ ਦੀ ਵੀ ਸਾਫ਼ ਹੈ ਤੇ ਸਾਰੀ ਕਾਲੀ ਵੀ ਆ ਤੇ ਮੱਝ ਬਹੁਤ ਸੋਹਣੀ ਆ ਯਾਰ। ਮੱਝ ਦੀ ਨੁਕਸ ਦੀ ਗਾਰੰਟੀ ਆ ਵੀਰੇ, ਠੰਡੀ ਸਾਊ ਸੀਲ ਹੈ, ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਸੂਣਾ ਨੇ ਸੋਹਣੇ ਕਦੋਂ ਆਗਾ?
5-4 ਦਿਨ ਹੀ ਰਹਿੰਦੇ।
ਸੂਣ ਦੇ ਵੀਰੇ 5-6 ਦਿਨ ਰਹਿੰਦੇ ਨੇ। ਤੇ ਲੇਵੇ ਦਾ ਤਾਂ ਵੀਰੇ ਐ ਦੇਖੋ, ਲੇਵਾ ਦਾ ਤਾਂ ਬੋਰੇ ਬੰਨੀ ਬੈਠੀ ਆ। ਲਓ ਜੀ, ਲੇਵੇ ਦੀ ਤਾਂ ਵੀਰੇ ਪਾਂਡੀ ਬੰਨੀ ਬੈਠੀ ਆ। ਤੇ ਥਣ ਤੱਪਾ ਪੂਰਾ ਸਾਫ ਆ, ਥਣਾਂ ਦੀ ਗਾਰੰਟੀ ਆ, ਭਾਰ ਦੀ ਗਾਰੰਟੀ ਆ, ਸਾਊ ਸੀਲ ਦੀ ਗਾਰੰਟੀ ਆ, ਕੋਈ ਡੰਗ ਨਹੀਂ ਮਾਰਦੀ, ਉਹ ਨਹੀਂ ਮਾਰਦੀ। ਕਿਸੇ ਭਰਾ ਨੂੰ ਲੋੜ ਹੋਵੇ ਤਾਂ ਲੈ ਲਿਓ ਵੀਰੇ। ਤੇ ਮੱਝ ਖੜੀ ਆ ਵੀਰੇ ਪਿੰਡ ਜਲੂਰ ਤੇ ਬਰਨਾਲੇ ਦੇ ਕੋਲੇ, ਜ਼ਿਲ੍ਹਾ ਵੀ ਆਪਣਾ ਬਰਨਾਲੇ ਹੈ ਨਾ, ਜ਼ਿਲ੍ਹਾ ਵੀ ਵੀਰੇ ਬਰਨਾਲੇ ਹੀ ਹੈ। ਤੇ ਬਾਈ ਦਾ ਨਾਮ ਸ਼ਨੀ ਹੈਗਾ। ਤੇ ਸ਼ਨੀ ਮਾੜੀ ਖੋਲੀ ਮੱਝ ਦਿਖਾ ਤੋਰ ਕੇ ਮਾੜੀ ਜੀ। ਲਓ ਵੀਰੇ, ਮੱਝ ਨਹੀਂ ਸਾਊ ਹੈ, ਕੋਈ ਮਰਜ਼ੀ ਖੋਲੀ ਫਿਰੇ, ਥੋੜੀ ਡਰਦੀ ਹੈ ਵੀਰੇ। ਆ ਦੇਖੋ ਜੀ, ਥਣ ਤੱਪਾ ਤਾਂ ਵੀਰੇ ਐਨ ਲੱਗਿਆ ਪੂਰਾ ਲੱਗਿਆ ਮੁੱਠੀ ਵਾਲਾ। ਤੁਸੀਂ ਦੇਖ ਸਕਦੇ ਹੋ ਲੇਵਾ ਬਹੁਤ ਡਬਲ ਆ ਯਾਰ। ਤੇ ਥੋੜੀ ਡਰਦੀ ਆ ਵੀਰੇ ਆਪਾਂ ਤੋਂ ਇਹ। ਫਿਰ ਪਹਿਲਾਂ ਵੀ ਆਪਾਂ ਇਹਦੇ ਇੱਕ ਵਾਰੀ ਕਾਫੀ ਟਾਈਮ ਹੋ ਗਿਆ ਟੀਕਾ ਲਾ ਕੇ, ਅੱਜ ਵੀ ਬਿਮਾਰ ਹੋ ਗਈ ਤੀ ਇਹ। ਤੇ ਬਾਈ ਕੋਲੇ ਮੱਝ ਆ ਜਲੂਰ ਪਿੰਡ, ਤੇ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਤੇ ਡਰਦੀ ਆ ਵੀਰੇ, ਤਾਂ ਕਰਕੇ ਥੋੜਾ ਉਹ ਕਰਦੀ ਆ। ਲਿਆ ਲਿਆ, ਕੋਈ ਨੀ ਲਿਆ। ਲਓ ਜੀ, ਮੱਝ ਦੇਖੋ ਵੀਰੇ, ਮੱਝ ਦੀ ਤੋਰ ਦੇਖੋ ਯਾਰ, ਸਾਰੀ ਵੀਰੇ ਕਾਲੀ ਆ, ਸਾਰੀ ਜੈਡ ਬਲੈਕ ਮੱਝ ਆ। ਥਣ ਤੱਪਾ ਬੋਕਣ ਲੱਗਿਆ ਹੋਇਆ। ਸ਼ਨੀ ਇੱਥੇ ਬੰਨ ਲਾ ਉਰੇ, ਇੱਥੇ ਬੰਨ ਲਾ ਵੀਰੇ ਉਰੇ। ਬਾਕੀ ਵੀਰੇ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਵੀਰੇ ਇਹਦਾ ਮੁੱਲ ਬਾਈ ਨੇ ਕੀ ਕੀਤਾ ਹੈਗਾ। ਤੇ ਆਪਾਂ ਨੰਬਰ ਪੁੱਛਦੇ ਹਾਂ ਬਾਈ ਦਾ ਵੀ ਨੰਬਰ, ਮੋਬਾਈਲ ਨੰਬਰ ਕਿੰਨਾ ਬਾਈ ਦਾ ਤੇ ਕੀ ਰੇਟ ਕਰਨਾ, ਗੱਲਬਾਤ ਆ।
ਠੀਕ ਕਰਦੇ ਹਾਂ।
ਤੇ ਸ਼ਨੀ ਦਾ ਮੁੱਲ ਕੀ ਕਰਨਾ ਹੈਗਾ?
ਮੁੱਲ ਇਹਦਾ 1,35।
ਮੁੱਲ ਵੀਰੇ ਬਾਈ ਨੇ 1,35 ਕੀਤਾ ਹੈਗਾ, 1,35,000 ਰੁਪਈਆ। ਜੇ ਬਾਕੀਆਂ ਦਾ ਬਾਈ ਜਿਹੜਾ ਦੇਣੀ ਆ ਤਾਂ ਫੋਨ ਤੇ ਬਾਈ ਨਾਲ ਗੱਲ ਕਰ ਲਿਓ ਜਾਂ ਉਰੇ ਆ ਕੇ ਗੱਲ ਕਰ ਲਿਓ ਬਾਈ ਲਵੇ ਆ ਕੇ। ਪਿੰਡ ਜਲੂਰ, ਸ਼ਨੀ ਨੌ ਆ ਬੰਦੇ ਦਾ ਨੌ।
14 ਲੀਟਰ ਦਾ ਦੁੱਧ।
ਦੁੱਧ ਵੀਰੇ 14 ਕਿਲੋ ਕੱਢੇ ਨੇ ਪਹਿਲਾਂ, ਹੁਣ ਤੱਕ ਵੱਧ ਹੀ ਕੱਢੂ ਪੂਰਾ।
ਹਾਂ, ਤੀਜੇ ਸੂਏ।
ਤੇ ਤੀਜੇ ਸੂਏ ਸੂ ਰਹੀ ਹੈ, ਬਹੁਤ ਸੋਹਣੀ ਆ। ਤੇ ਨੰਬਰ ਬਾਈ ਦਾ ਪੁੱਛਦਾ, ਨੰਬਰ ਬੋਲ ਦੇ ਆਪਣਾ ਵੀਰੇ।
62837186।
ਦੁਬਾਰਾ ਫੇਰ ਬੋਲ ਦਿਓ ਜੀ।
62 8377186।
62837 186।
186।
ਲਓ ਜੀ, ਇਹ ਬਾਈ ਦਾ ਨੰਬਰ ਆ ਵੀਰੇ, ਜੇ ਭਰਾ ਨੂੰ ਲੋੜ ਆ ਤਾਂ ਬਾਈ ਨਾਲ ਸੰਪਰਕ ਕਰ ਲਿਓ। ਮੱਝ ਯਾਰ ਬਹੁਤ ਸੁਨੱਖੀ ਆ, ਮੱਝ ਬਹੁਤ ਵੱਡੀ ਆ। ਜਿੰਨੇ ਪਸ਼ੂ ਸਾਰੇ ਰੱਖੇ ਨੇ ਬਾਈ ਕੋਲੇ, ਸਾਰੇ ਹੀ ਵੱਡੇ ਵੱਡੇ ਪਸ਼ੂ ਨੇ, ਕੋਈ ਨਿੱਕਾ ਪਸ਼ੂ ਨਹੀਂ ਹੈਗਾ। ਸ਼ੌਂਕੀ ਆ ਬਾਈ ਰੱਖਣ ਦਾ ਘਰੇ, ਤੇ ਕੋਈ ਵੀਰੇ ਵਪਾਰੀ ਨਹੀਂ ਹੈਗਾ, ਘਰੇਲੂ ਮੱਝ ਆ, ਘਰ ਦੀ ਪਾਲੀ ਹੋਈ ਆ ਤੇ ਵਧੀਆ ਸੀਮਨ ਦੀ ਆ। ਤੇ ਹੁਣ ਜਿਹੜੀ ਗੱਭਣ ਟੇਕੇ ਦੀ ਆ, ਗੱਭਣ ਹੋਣਾ ਹੈ, ਗੱਭਣ ਟੇਕੇ ਡੱਬੀ।
ਮੈਂ ਕੱਪੜਾ ਨਹੀਂ ਟਿਕੀ ਦੀ ਹੈ।
ਪਤਾ ਨਹੀਂ ਯਾਰ, ਕਰਾਈ ਸੀ ਲਗਾਤੀ।
ਅੱਛਾ। ਲਓ ਜੀ ਵੀਰੇ, ਜੇ ਭਰਾ ਨੂੰ ਲੋੜ ਹੋਏ ਮੱਝ ਦੀ ਤਾਂ ਬਾਈ ਨਾਲ ਸੰਪਰਕ ਕਰ ਲਿਓ ਜੀ, ਪਿੰਡ ਜਲੂਰ ਜੀ।